ਉੱਤੇ ਲਾ ਦਿਆਂਗੇ ਫਿਰ ਜੇ ਲੈਣਾ ਤਾਂ 1500 ਨਾਲ ਕੁਛ ਨਹੀਂ ਹੁੰਦਾ ਫਿਰ ਤਾਂ ਮੈਂ ਤੋੜ ਦੇਣਾ ਬੋਲੀ।
ਸਹੀ ਗੱਲ ਆ ਹੁਣ ਤਾਂ ਮੁੱਕ
ਹੈਂ? ਉਹ ਆਈ ਜਾਂਦੇ ਆ, ਫਿਰ ਕਹਿੰਦੇ ਹਾਂ ਕਹਿੰਦੇ ਨਹੀਂ ਅੱਜ ਤਾਂ ਪਟਾਕੇ ਪਈ ਜਾਂਦੇ ਆ।
ਗੱਲ ਠੀਕ ਆ।
ਉਹੀ ਤਾਂ ਗੱਲ ਆ। ਦੇ ਵਿੱਚ ਕੋਆਪਰੇਟ ਸੋਸਾਇਟੀ ਕਿਸ਼ਨਗੜ੍ਹ ਦੇ ਵਿੱਚ ਖੜੇ ਆ ਜੀ ਹੈਪੀ ਸੀਡਰ ਦੀ ਪਹਿਲੇ ਦੀ ਬੋਲੀ ਆ 33750 ਰੁਪਏ।
ਜੀ। ਕਿੰਨੇ ਜਾਣੇ ਸਿਕਿਉਰਿਟੀ ਆਈ ਹੈ ਜੀ?
ਤੀਹ ਹਜ਼ਾਰ
ਦਹਾਂ ਜਣਿਆਂ ਦੀ ਸਿਕਿਉਰਿਟੀ ਆਈ ਹੈ ਜੀ।
ਠੀਕ ਹੈ। ਹਾਂਜੀ।
ਬੋਲੋ ਜੀ।
ਕਰੋ ਜੀ ਸ਼ੁਰੂ।
ਰੇਟ ਹੀ ਬਾਹਲਾ ਹਾਈ ਰੱਖਿਆ ਜੀ ਜਾਣੇ ਦਾ ਕੁਆਰਟੀ ਆ ਜੀ।
ਦੇਖੋ ਜੀ ਇਹਦਾ ਪੁੱਗਦੇ ਆ ਤਾਂ ਕਰ ਲਓ ਨਹੀਂ ਤਾਂ ਠੀਕ ਆ।
ਕਿੰਨਾ ਮਾਡਲ ਹੈ ਜੀ ਇਹ
ਇਹ 18 ਜੀ।
18 ਮਾਡਲ।
18 ਮਾਡਲ ਹੈ ਜੀ?
ਹਾਂਜੀ।
18 model golden Punjab happy seeder
ਹੂੰ।
ਨਾ ਸੱਤ ਕੁ ਹੀ ਹੋਊ ਫਿਰ ਸੱਤ ਕੁ ਫੁੱਟ ਸੱਤ ਅੱਠ ਫੁੱਟ ਹੋਊ
ਕੈ ਫੁੱਟ ਆ ਜੀ ਇਹ ਫੋਟਾ ਤਾਂ ਮਿਲ ਲਓ ਜੀ ਫੁੱਟੇ ਫੁੱਟੇ ਦਾ ਤਾਂ ਨਹੀਂ ਕਿਹਾ ਫੁੱਟੇ ਦਾ
8 ਹੋਊਗਾ।
ਸੱਤ ਅੱਠ ਹੀ ਹੋਊਗਾ ਸੀ ਫੁੱਟ ਹੂੰ ਅੰਦਰੋਂ ਸੱਤ ਹੁੰਦਾ ਬਾਹਰੋਂ ਅੱਠ ਲੱਗ ਜਾਂਦਾ।
8 ਫੁੱਟ।
ਬੋਲੋ ਬੋਲੋ ਸ਼ੁਰੂ ਤਾਂ ਕਰਨੀ ਪੈਣੀ ਆ।
ਕਰੋ ਜੀ ਸ਼ੁਰੂ।
ਹੂੰ।
ਕਹਿੰਦੇ ਵੀਹ ਹਜ਼ਾਰ ਤੇ ਰੱਖੋ ਜੀ ਐਂ ਕਹਿ ਰਹੇ।
ਨਹੀਂ ਜੀ 20000 ਦੀ ਰੱਖੀ ਜਾਣੀ ਜਿਹੜੀ ਮਿੱਠਿਆ ਦਾ ਰੇਟ ਆ ਉਹੀ ਰੱਖੀ ਜਾਊਗੀ।
ਹੂੰ
ਠੀਕ ਹੈ ਜੀ।
ਜਿਹੜਾ ਮਿੱਠਾ ਦਾ ਰੇਟ ਆ ਕਮੇਟੀ ਦਾ ਤੇ ਮਹਿਕਮੇ ਦਾ ਉਹੀ ਰੇਟ ਰੱਖਿਆ ਜਾਣਾ।
ਅੱਛਾ ਠੀਕ ਹੈ ਜੀ।
ਹੂੰ।
ਜੇ ਕਿਸੇ ਨੂੰ ਪਾਉਂਦਾ ਤਾਂ ਬੋਲੀ ਦਿਓ।
ਆਹ ਜਿਹਨੂੰ ਪੁੱਗਦਾ ਦਿਓ ਨਹੀਂ ਤਾਂ ਕੈਂਸਲ ਕਰੋ
ਹੂੰ
ਇਹ ਹਜ਼ਾਰ ਤਾਂ ਬੱਟ ਦਾ।
34 ਲੱਖ ਆ ਵੀ ਜਗਸੀਰ ਸਿੰਘ ਦਾ ਲਿਖੋ ਜੀ 34000 ਰੁਪਈਆ
ਜਗਸੀਰ ਸਿੰਘ
ਹਾਂਜੀ 34000 ਰੁਪਈਆ ਜੀ
34000
ਸਨ
ਸਨ ਆਫ ਜਗਸੀਰ ਸਿੰਘ ਲਿਖ ਲਾ ਤੇ ਕੀ ਲਿਖਿਆ ਬਲਵਿੰਦਰ ਸਿੰਘ।
ਜਗਸੀਰ ਸਿੰਘ ਬਲਵਿੰਦਰ ਸਿੰਘ ਵੱਲੋਂ ਚੌਂਤੀ ਹਜ਼ਾਰ ਰੁਪਏ। ਹਾਂਜੀ।
ਬੋਲੋ ਜੀ ਗ- ਨਿਰਮਲ ਨਾ ਬੋਲੋ ਡੋਟ ਜੇ ਕਿਸੇ ਨੇ ਬੋਲਣੀ ਹੈ ਦੇਣੀ ਦੇਵਗਾ ਬੋਲੀ ਠੀਕ ਆ ਨਹੀਂ ਫਿਰ ਉਸ ਹਿਸਾਬ ਨਾਲ
ਹਾਂਜੀ। ਬਸ ਨਹੀਂ ਭੋਲਦੇ ਤਾਂ ਦੱਸ ਤਿੰਨ ਕਰਕੇ ਹੁੰਦੇ।
ਤੁਸੀਂ ਇੱਧਰਲੇ ਪਾਸੇ ਆ ਜਾਓ ਜੀ ਵਿੱਚ ਆ ਜਾਓ ਜੀ ਮਾੜਾ ਜਿਹਾ
ਜੇ ਕਹੇ ਤਾਂ ਹੋਇਆ ਜੋ ਚ ਤਾਂ ਅਗਲਾ ਬੋਲ ਪਊਗਾ ਨਹੀਂ ਦੇ ਦੇ ਬਸ।
ਹਾਂ।
ਨਾ ਨਾ ਸਹੀ ਗੱਲ ਹੈ ਜੀ।
ਆਪਣਾ ਉਹਦੇ ਨਾਲ 250 ਬਣ ਗਿਆ ਠੀਕ ਹੈ।
ਹਾਂ
ਚੱਕ।
ਹਾਂ ਵੀ ਕੋਈ ਹੋਰ ਦੱਸੋ ਕਰਾ।
ਹੈਗਾ ਵੀ ਕੋਈ ਬੋਲੀ ਦੇਣ ਵਾਲਾ?
ਕੋਈ ਹੋਰ ਚਾਹਵਾਨ ਹੈਗਾ ਜਾਂ ਕਰ ਦਈਏ ਇੱਕ ਦੋ ਤਿੰਨ? ਹੋਰ ਫਿਰ ਇਹਨੂੰ
ਬੋਲੀ ਕਰ ਦਈਏ ਇੱਕ ਦੋ ਤਿੰਨ।
ਦੱਸੋ ਜੀ ਹੈਗਾ ਬਈ ਕੋਈ
ਜਗਸੀ
ਬੋਲੋ ਜੀ ਬੋਲੋ ਹੁਣ ਹੈਗਾ ਮੌਕਾ ਨਹੀਂ ਫਿਰ ਨਾ ਕਿਉਂ?
ਚਾਹਵਾਨ?
ਜਗਸੀਰ ਸਿੰਘ ਬਲਵਿੰਦਰ ਸਿੰਘ 34000 ਰੁਪਿਆ ਜੀ।
34000
ਜਗਸੀਰ ਸਿੰਘ ਬਲਵਿੰਦਰ ਸਿੰਘ 34000 ਰੁਪਿਆ ਜੀ। ਜਗਸੀਰ ਸਿੰਘ ਬਲਵਿੰਦਰ ਸਿੰਘ 34000 ਰੁਪਿਆ ਇੱਕ। ਜਗਸੀਰ ਸਿੰਘ ਬਲਵਿੰਦਰ ਸਿੰਘ 34000 ਰੁਪਿਆ ਦੋ। ਦੇਖ ਲਓ ਜੀ ਤਿੰਨ ਕਰਨ ਲੱਗਿਆ ਜੀ। ਜਗਸੀਰ ਸਿੰਘ ਬਲਵਿੰਦਰ ਸਿੰਘ 34000 ਰੁਪਿਆ ਤਿੰਨ
ਤਿੰਨ। ਲਓ ਜੀ ਮੁਬਾਰਕਾਂ ਬਾਈ
ਲਓ ਜੀ।
ਇਹ ਫਾਈਨਲ ਹੋ ਗਈ ਹੈ ਜੀ
ਨੂੰ।
ਮੁਬਾਰਕਾਂ ਬਾਈ ਨੂੰ ਜੀ।
ਲਓ।
ਹੈਪੀ ਸੀਡਰ ਬਾਈ ਦੇ ਨਾਮ ਜਿਹੜਾ ਹੋ ਚੁੱਕਿਆ। ਚਲੋ ਵਧੀਆ।
ਬਲਵਿੰਦਰ ਸਿੰਘ ਦੇ ਨਾਮ ਤੇ।
ਕਿਹੜਾ ਪਿੰਡ ਆ ਬਾਈ? ਆਹੀ ਪਿੰਡ ਹੈਗਾ?
ਕਿਸ਼ਨਗੜ੍ਹ ਜੀ
ਅੱਛਾ ਠੀਕ ਹੈ ਠੀਕ ਹੈ।
ਕਿਸਨਗੜ੍ਹ ਠੀਕ ਹੈ ਜੀ।
ਅਗਲਾ ਸੰਦ ਕੀ ਹੈ ਜੀ?
ਅਗਲਾ ਸੰਦ ਵੀ ਇਹ ਹੈਪੀ ਸੀਡਰ ਹੀ ਹੈ ਜੀ
ਹਾਂਜੀ ਹੈਪੀ ਸੀਡਰ ਹੀ ਹੈ।
ਹੈਪੀ ਸੀਡਰ ਹੀ ਹੈ ਜੀ।
ਇਹ ਵੀ ਉਹੀ ਇਹੀ ਕੰਪਨੀ ਆ ਸ਼ਾਇਦ ਉਹੀ ਮਾਡਲ।
ਸੇਮ ਕੰਪਨੀ ਹੈ। ਸੇਮ ਹੀ ਮਾਡਲ ਹੋਊਗਾ ਨਾ।
ਉਹਨੇ ਹੀ
ਆ ਮੰਜਾ
ਸਾਰੇ
ਮਾਡਲ ਆ ਜੀ ਇਹ ਵੀ।
ਹਾਂ ਹਾਂ ਹਾਂਜੀ ਹਾਂਜੀ
17 18 ਇਹ ਵੀ।
ਇੱਕੋ ਹੀ ਮਾਡਲ ਹੀ ਹੈ।
ਇੱਕੋ ਹੀ ਮਾਡਲ ਆ ਜੀ। ਸੇਮ ਆ ਕੰਪਨੀ 18 19 ਮਾਡਲ ਆ ਇਹ।
ਹੂੰ।
ਸੇਮ ਕੰਪਨੀ ਆ।
ਇਹਦਾ ਰੇਟ ਵੀ ਸੇਮ ਹੀ ਰੱਖਿਆ ਕਿ ਅੱਡਾ ਹੀ ਫਰਕ ਹੈ ਕੁਛ?
ਹੈਂ ਇਹਦਾ ਹੀ 34750 ਰੁਪਏ ਜੀ।
ਰੇਟ ਫਰਕ ਹੈ ਕੁਛ ਕੁ ਉਹੀ ਹੈ ਉਨੀ? ਉਨੀ ਹੀ ਲਓ ਜੀ 34750
ਆ ਤੇ ਸੌਰੀ
ਉਹ ਤੇ
33000
33750
33000 ਤੋਂ ਹਾਂ ਜੀ ਪਹਿਲਾਂ
33750
ਹਾਂ ਪਹਿਲਾਂ ਦਾ ਵੀ ਇਹੀ 33750 ਰੁਪਏ
ਵਾਲੇ ਦਾ ਵੀ ਉਨੇ ਹੀ ਸੀ ਠੀਕ ਹੈ 33750
ਲਓ ਜੀ ਇਹ ਹੈਪੀ ਸੀਡਰ ਆ ਜੀ।
ਕੰਡੀਸ਼ਨ ਦੇਖ ਸਕਦੇ ਹੋ ਵੀਰੇ। 18 ਤੇ 19 ਮਾਡਲ ਹੈ ਇਹ। ਇਹਦੀ ਬੋਲੀ ਸ਼ੁਰੂ ਆ ਲਓ ਜੀ ਕਰੋ ਸ਼ੁਰੂ।
ਕਰ ਗਏ ਵੀ ਸ਼ੁਰੂ
ਹਾਂਜੀ।
ਹਾਂਜੀ ਕਰੋ ਜੀ।
33750 ਰੁਪਏ ਜੀ ਬੋਲੀ ਇਹਦੀ।
ਠੀਕ ਹੈ ਜੀ।
ਕਿ 10 ਬੰਦਿਆਂ ਨੇ ਸਿਕਿਉਰਿਟੀ ਦਿੱਤੀ ਆ ਜੇ ਬੋਲੀ ਦੇਣੀ ਆ ਦੇ ਸਕਦੇ ਆ ਜੀ
ਜੀ।
ਪਿੰਡ ਵਾਲੇ ਦੇਖ ਲਓ ਤੁਸੀਂ ਤਾਂ ਵਾਹਿਆ ਵਾ।
ਹੂੰ।
ਨਹੀਂ ਸਹੀ ਗੱਲ ਆ ਤੁਸੀਂ ਤਾਂ ਚਲਾਇਆ ਵਾ ਤੁਹਾਨੂੰ ਪਤਾ ਹੀ ਆ ਕਿੰਨੇ ਕੁ ਚੱਲੇ ਆ।
ਬਿਲਕੁਲ ਨਾ ਸਹੀ ਗੱਲ ਹੈ
ਲੱਗਣਾ ਕਿ ਮਾੜੀ ਮੋਟੀ ਰਿਪੇਅਰ ਕਰਾ ਕੇ ਆਪਦਾ।
ਹਾਂ ਜੀ।
ਸੰਦ ਬਣਦਾ ਕੋਈ ਤਾਂ ਨਹੀਂ ਆਪਾਂ ਕੋਈ ਕਰਨੀ ਦੇਣੀ
ਬਿਲਕੁਲ ਬਿਲਕੁਲ ਸਹੀ ਗੱਲ ਹੈ ਕਿਸੇ ਦੇ ਕੰਮ ਆ ਜੇ ਚੀਜ਼ ਹੈ ਨਾ।
ਪਾ ਦੇ ਲੈ ਲਾ। ਇਹਦਾ ਰੇਟ ਲੈ ਲਈ। ਕਿਹੜਾ ਪਾ ਦੇ ਦੇਊਂਗਾ।
ਹਾਂ
ਸਿਕਿਉਰਿਟੀ ਤਾਂ ਦੂਜੇ ਦੇ ਨਾਂ ਤੇ ਤਾਂ ਨਹੀਂ ਹੋਈ ਜਾਂਦੀ ਹੈ ਜੀ ਇੱਕ ਹੈਪੀ ਸੀਡਰ ਦੀ ਹੋ ਗਈ ਦੂਸਰੇ ਦੀ ਹੋ ਰਹੀ ਆ ਉਹਦੀ ਹੋ ਗਈ।
ਹਾਂ ਹਾਂ
ਇਹਦੀ ਹੋ ਰਹੀ ਹੈ ਜੀ।
ਸਰਜੀਤ ਰੱਖਣਾ? ਰਾਜਾ ਤੂੰ ਬੋਲੀ ਦੇ ਲਾ। ਉਹ ਲਖਵੀਰ ਦੇ ਨਾਲ ਬੋਲੀ ਦੇ ਲਾ।
ਹਾਂ ਬਿਲਕੁਲ
ਲਖਵੀਰ ਲਿਖੋ ਜੀ ਲਖਵੀਰ ਸਿੰਘ।
ਕਿੰਨੇ ਰੱਖਿਆ ਬਾਈ? ਲਖਵੀਰ ਸਿੰਘ।
ਲਖਵੀਰ ਸਿੰਘ ਜੀਤ ਸਿੰਘ 34000 ਰੁਪਇਆ।
ਲਖਵੀਰ ਸਿੰਘ ਪਹਿਲਾਂ ਵੀ ਤੁਹਾਡੀ ਸੀ ਨਾ ਜੀ?
ਨਹੀਂ ਉਹ ਦੂਜੇ ਦਾ ਬਾਈ ਦਾ।
ਨਹੀਂ ਪਹਿਲਾਂ ਉਹਦੀ
ਅੱਛਾ ਪਹਿਲਾਂ ਇਹ ਬਾਈ ਦਾ ਸੀ।
ਹੂੰ।
ਲਖਵੀਰ ਸਿੰਘ ਜੀਤ ਸਿੰਘ ਜੀ।
ਲਿਖੋ ਜੀ
ਲਖਵੀਰ ਸਿੰਘ ਜੀਤ ਸਿੰਘ 34000 ਰੁਪਇਆ ਜੀ।
ਹੈਲੋ ਉਹ ਇੱਕ ਤਾਂ ਚੌਂਤੀ ਦਾ ਵੇਚ ਗਿਆ
ਲਖਵੀਰ ਸਿੰਘ ਜੀਤ ਸਿੰਘ 34000 ਰੁਪਇਆ ਜੀ।
ਬੋਲੀ ਲਾਉਣੀ ਉਹਦਾ ਵੇਚ ਲਾ
ਕਿਸੇ ਬੋਲੀਕਾਰ ਨੇ ਬੋਲੀ ਦੇਣੀ ਆ ਦੇ ਸਕਦੇ ਆ ਭਾਈ।
ਚੌਂਤੀ ਦਾ ਵੇਚ ਗਿਆ ਇੱਕ
ਦੂਜਾ ਵੀ ਬਸ ਚੌਂਕੀ ਲੱਗ ਗਿਆ ਤਾਂ ਵਿਕਣ ਵਾਲਾ ਹੀ ਆ।
ਤੇ
ਦੂਜਾ ਵੇਚ ਲਾ ਹਜ਼ਾਰ ਆਪਾਂ ਉੱਤੇ ਛੱਡ ਦਿਆਂਗੇ ਫਿਰ ਹੋਰ ਕੀ ਆ।
ਲਖਵੀਰ ਸਿੰਘ ਜੀਤ ਸਿੰਘ 34000 ਰੁਪਇਆ ਜੀ।
ਉੱਤੇ ਲਾ ਦਿਆਂਗੇ ਫਿਰ ਜੇ ਲੈਣਾ ਤਾਂ 1500 ਨਾਲ ਕੁਛ ਨਹੀਂ ਹੁੰਦਾ ਫਿਰ ਤਾਂ ਮੈਂ ਤੋੜ ਦੇਣਾ ਬੋਲੀ।
ਸਹੀ ਗੱਲ ਆ ਹੁਣ ਤਾਂ
ਹੈਂ? ਉਹ ਆਈ ਜਾਂਦੇ ਆ, ਫਿਰ ਕਹਿੰਦੇ ਹਾਂ ਕਹਿੰਦੇ ਨਹੀਂ ਅੱਜ ਤਾਂ ਪਟਾਕੇ ਪਈ ਜਾਂਦੇ ਆ।
ਮਿੰਟ ਤਾਂ ਪੰਜ ਰਹਿ ਗਏ ਕਹਿ
ਮਿੰਟ ਦੋ ਦੇ ਹੀ ਕੰਮ ਆ ਕਹਦੇ। ਦੋ ਮਿੰਟਾਂ ਦੇ ਹੀ ਕੰਮ ਹੈ।
ਕਿਨਾਰੇ ਦੀ ਹੈ।
ਲਖਵੀਰ ਸਿੰਘ ਜੀਤ ਸਿੰਘ 34000 ਰੁਪਇਆ।
ਸਾਢੇ ਚੌ ਹੈਂ ਕਿੰਨੇ ਦਾ ਕਿੰਨੇ ਲਾਈਏ ਬੋਲੀ
500 ਨਹੀਂ ਬਣ ਜੂ ਹੁਣ ਤਾਂ। 500 ਰੁਪਏ ਨਹੀਂ ਬਣ ਜੂ।
ਚੌਂਤੀ ਲਾ ਦੇ ਫਿਰ ਦੱਸ ਦੋ ਜੀ
34 ਲੱਗਿਆ ਹੈ।
ਯਾਰ ਸਾਢੇ ਚੌਂਤੀ ਹੋ ਗਿਆ।
ਲੈ ਵੀ 34.5 ਹੋ ਗਿਆ।
ਇਹ ਸਾਢੇ 34 ਉਹਦੇ ਨੂੰ ਪਵਾ ਦੇ ਬਾਈ। ਲਖਵੀਰ ਸਿੰਘ ਜੀਤ ਸਿੰਘ ਨੂੰ ਸਾਢੇ 34 ਪਊ ਉਹਦੀ ਸਿਕਿਉਰਿਟੀ ਨਹੀਂ ਆਈ ਵੀ ਭਾਈ। ਉਹਦੇ ਨੂੰ ਮੈਂ ਦੇ ਸਕਦਾ ਤੇਰੀ ਸਿਕਿਉਰਿਟੀ ਨਹੀਂ ਆਈ ਵੀ
ਉਹਦੇ ਬੱਲੀਆਂ ਪਵਾ ਦੇ ਬਾਈ।
ਲਖਵੀਰ ਸਿੰਘ ਜੀਤ ਸਿੰਘ 34000 ਰੁਪਇਆ। ਹੋਰ ਕੋਈ ਬੰਦਾ ਹੈਗਾ? ਲਖਵੀਰ ਸਿੰਘ ਜੀਤ ਸਿੰਘ 34000 ਰੁਪਇਆ ਇੱਕ।
ਲਓ ਜੀ।
ਲਖਵੀਰ ਸਿੰਘ ਅਜੀਤ ਸਿੰਘ 34000 ਰੁਪਇਆ ਦੋ।
ਜੀ।
ਹੁਣ ਦੇਖੋ ਜੀ। ਲਖਵੀਰ ਸਿੰਘ ਅਜੀਤ ਸਿੰਘ 34000 ਰੁਪਇਆ ਤਿੰਨ।
ਲਓ ਜੀ।
ਲਓ ਜੀ ਵਧਾਈਆਂ ਬਹੁਤ
ਆਹੀ ਪਿੰਡ ਆ ਵੀਰੇ? ਠੀਕ ਆ ਵਧਾਈਆਂ ਵਧਾਈਆਂ। ਬਈ ਪਿੰਡ 'ਚ ਹੀ ਰੱਖ ਲੈ ਸਮਾਨ ਮੁੰਡਿਆਂ ਨੇ।
18 19 ਮਾਡਲ। 34000 ਰੁਪਏ ਦਾ ਬਾਈ ਨੇ ਬੋਲੀ ਨਾ ਟੁੱਟ ਗਈ ਬਾਈ ਦੇ।
ਅਗਲਾ ਸੰਦ ਕੀ ਹੈ ਜੀ? ਹੂੰ।
ਤੇ ਗੋਲਡਨ ਪੰਜਾਬ ਦਾ ਇਹ ਹੈਪੀ ਸੀਡਰ ਹੈ। ਚਲੋ ਜੀ ਤੇ ਹੁਣ ਅੱਗੇ ਜੀ ਬੋਲੀ।
ਆ ਜਾਓ ਜੀ।
ਲੈ ਵੀ ਹੋਰ ਸੰਦ ਵੀ ਦਿਖਾਉਣਾ ਮਿੱਤਰੋ ਤੁਹਾਨੂੰ ਜੁੜੇ ਰਹੋ ਵੀਡੀਓ ਨਾਲ।
ਕਰਿਓ ਕਰੋ ਮਾੜੇ
ਅੱਗੇ ਆਹ ਸੰਦ ਆ ਗਿਆ ਭਾਈ।
ਇਹ ਆ ਗਈ ਜ਼ੀਰੋ ਟਰੈਲ ਤਲਵੰਡੀ ਭਾਈ ਦੀ ਬਣੀ ਹੋਈ ਆ ਬਾਈ ਇਹ।
ਜ਼ੀਰੋ ਡਰੈਲ ਹੂੰ।
ਇਹਦਾ 15000 ਰੁਪਏ ਜੀ।
ਹੂੰ।
ਕੀ ਰੇਟ ਰੱਖਿਆ ਜੀ ਇਹਦਾ? 15000 ਰੁਪਏ ਜੀ।
15000
15000 ਰੁਪਿਆ।
ਹਾਂਜੀ। ਇਹ ਮਾਡਲ ਕਿਹੜਾ ਜੀ?
ਕਿੰਨੇ?
ਇਹ ਮਾਡਲ 18 ਹੀ ਹੈ ਜੀ। ਸਾਰੇ ਸੰਦ 18 ਮਾਡਲ ਆ ਜੀ।
18 ਮਾਡਲ ਆ। ਕਿੰਨੇ 11 ਪੋਰੀ ਆ ਵੀਰੇ ਇਹ ਹਨਾ?
18 ਮਾਡਲ।
ਹਾਂਜੀ, 11 ਬੋਰੀ ਮਸ਼ੀਨ ਹੈ ਜੀ, ਜ਼ੀਰੋ ਡਰਿਲ ਡੈਲ, 15000 ਰੁਪਏ ਰੇਟ ਹੈ ਇਹਦਾ। ਜਿਹੜੇ ਬੰਦੇ ਨੇ ਬੋਲੀ ਦੇਣੀ ਆ, ਬੋਲੋ।
ਬੋਲੋ ਜੀ।
ਲੋ ਬਈ ਜ਼ੀਰੋ ਡਰਿਲ ਦੀ ਬੋਲੀ ਜਿਹੜੇ ਬਾਈ ਨੇ ਦੇਣੀ ਆ 15000 ਰੁਪਿਆ ਰੇਟ ਆ।
15000 ਰੁਪਏ ਰੇਟ ਹੈ ਇਹਦਾ।
ਤੇ ਮਾਡਲ ਇਹ 18 ਜੀ?
18 18 ਸਾਰੇ ਸੰਦ 18 ਮਾਡਲ।
18 ਮਾਡਲ ਆ।
ਹੂੰ।
11 ਪੂਰੀ ਆ।
11 ਬੋਰੀ ਆ।
ਸਾਢੇ ਪੰਦਰਾਂ ਕਰ ਦਿਓ ਜੀ।
ਲੋ ਜੀ ਬਾਈ ਦਾ ਸਾਢੇ ਪੰਜ।
15500।
ਲਖਵੀਰ ਸਿੰਘ ਜੀਤ ਸਿੰਘ 15500 ਰੁਪਏ ਜੀ।
ਉਰੇ ਆ ਜਾਓ ਮਾੜਾ ਜਿਹਾ।
15.5 ਲਖਵੀਰ ਸਿੰਘ ਜੀਤ ਸਿੰਘ ਜੀ। ਚਾਲੂ ਹਾਲਤ 'ਚ ਹੈ ਜੀ।
ਦੇਖੋ ਜੀ ਦੇਖੋ। ਆ ਥੱਲੇ ਲੱਗਿਆ ਬੱਤ ਲਾ ਕੇ ਉੱਥੇ ਲਾਈ ਜੀ।
ਲਖਵੀਰ ਸਿੰਘ ਜੀਤ ਸਿੰਘ 15500 ਰੁਪਿਆ।
ਆਇਆ ਕਰਨ ਨੂੰ 16 ਕਰ ਬਈ ਯਾਰ, ਬਈ ਸਿਕਿਉਰਿਟੀ ਤਾਂ ਨਹੀਂ ਪਈ ਤੂੰ ਤੇਰੇ ਨਾਲ ਤਾਂ 16 ਕਰ, 16 ਹੋ ਗਿਆ ਯਾਰ।
ਕਿਹਦਾ ਨਾਂ ਹੈ ਆਪਣਾ? ਆਸ਼ੂ ਦੇ ਨਾਂ ਤੇ ਕਰ ਲਓ 16000 ਰੁਪਿਆ।
ਲਓ ਜੀ।
ਲਓ ਜੀ 16000 ਰੁਪਇਆ ਲੱਗ ਗਿਆ।
ਆਸ਼ੂ ਆਸ਼ੂ ਦਾ 16000 ਰੁਪਿਆ ਹੈਗਾ।
ਲਓ ਜੀ ਬਾਈ ਜ਼ੀਰੋ ਡਰਿਲ ਤੇ 16000 ਰੁਪਇਆ ਆ ਗਿਆ।
ਅੱਗੇ ਬੋਲੋ ਜੀ। ਆਸ਼ੂ ਸਿੰਘ 16000 ਰੁਪਿਆ ਜੀ। ਕੁਮਾਰ ਆ ਆਸ਼ੂ ਕੁਮਾਰ।
ਆਸ਼ੂ ਕੁਮਾਰ।
ਦੱਸੋ ਜੀ। 500 ਹੋਰ ਕਰ ਦਿਓ ਜੀ।
16500 ਜੀ ਲਖਵੀਰ ਸਿੰਘ ਜੀ।
ਕਹਿੰਦਾ ਕਿ ਘਾਟਾ ਪੈ ਗਿਆ ਸਹੀ ਚਲੋ
ਗੱਲ ਠੀਕ ਆ।
ਉਹੀ ਤਾਂ ਗੱਲ ਆ। ਲਖਵੀਰ ਸਿੰਘ ਅਜੀਤ ਸਿੰਘ 16000 ਤੇ 500 ਰੁਪਈਆ ਜੀ। ਦਿਲ ਕਹਿੰਦਾ ਪਾਲਾ।
ਹੋਰ ਵੀ ਮਿਲ ਜੂ ਜਿਹਨੂੰ ਬਦਲ ਦਿਲ ਰੱਖੇਗਾ ਨਾ।
ਹਾਂ ਲੈ ਰੱਖੇਗਾ ਤਾਂ ਦੋ ਚੀਜ਼ਾਂ ਪੰਗਾ ਹੋਇਆ ਜੇ ਕਿਉਂ ਡਰਦਾ?
ਕਹਿੰਦਾ ਵੀ ਬਈ।
ਤੇ ਕੰਮ ਵਾਲੇ ਤੇ ਜਾਊਗਾ ਹਾਂ।
ਲਖਵੀਰ ਸਿੰਘ ਅਜੀਤ ਸਿੰਘ 16500 ਜੀ। ਲਖਵੀਰ ਸਿੰਘ ਅਜੀਤ ਸਿੰਘ 16501 ਜੀ। ਲਖਵੀਰ ਸਿੰਘ ਜੀਤ ਸਿੰਘ 16502 ਜੀ।
ਹੈਗੀ ਆ ਤਾਂ ਦੇਖ ਲਓ ਭਾਈ ਕਿਸੇ ਦੀ ਵਿਚਾਰ। ਲਖਵੀਰ ਸਿੰਘ ਜੀਤ ਸਿੰਘ 16503 ਕਹਿਣ ਲੱਗਿਆ, ਦੇਖ ਲਓ ਹਜੇ। ਤਿੰਨ।
ਲਓ ਜੀ ਕਹਿ ਤਾਂ ਗਿਆ ਗੱਲ ਠੀਕ ਹੈ ਲਓ ਜੀ ਲਖਵੀਰ ਸਿੰਘ ਉਹਨਾਂ ਦੇ ਨਾਮ ਦੀ ਹੋ ਗਈ ਇਹ ਬੋਲੀ ਬਾਈ ਜ਼ੀਰੋ ਤੋਂ।
ਲਓ ਜੀ। ਅਗਲਾ ਸਾਨੂੰ ਦੱਸੋ ਵੀ ਕੀ ਹੈ। ਹੂੰ, ਤਿੰਨ ਸੰਦਾਂ ਦੀ ਬੋਲੀ ਹੋ ਗਈ ਮਿੱਤਰੋ।
ਹੁਣ ਅਗਲਾ ਸੰਦ ਦੇਖਦੇ ਹਾਂ, ਹਾਂਜੀ।
ਅਗਲਾ ਸੰਦ ਦੇਖਦੇ ਹਾਂ ਹੋਰ ਕੀ ਹੈਗਾ। ਕ੍ਰਿਸ਼ਨਗੜ੍ਹ ਸੁਸਾਇਟੀ ਦੇ ਵਿੱਚ।
ਕ੍ਰਿਸ਼ਨਗੜ੍ਹ। ਕ੍ਰਿਸ਼ਨਗੜ੍ਹ।